ਚਾਰੇ ਟਾਇਰ ਨਾਲ ਦੇ, ਸੰਗਰੂਰ ਦਾ ਨੰਬਰ।
ਨਾ, ਓਰੀਜਨਲ ਟਰੈਕਟਰ ਸਾਰਾ ਭੱਟੀ।
ਚੱਲਿਆ ਕਿੰਨਾ ਹੋਇਆ ਇਹ?
ਚੱਲਿਆ ਹੈਗਾ 1600 ਕੁਛ ਘੰਟੇ।
ਧਰਮੇ, 1600 ਕੁਛ ਘੰਟੇ ਚੱਲਿਆ। PP 51, 60 horse power ਵਾਲਾ।
60 ਵਾਲਾ ਜੀ।
60 ਹਾਰਸ ਪਾਵਰ ਦਾ ਟਰੈਕਟਰ ਹੈ।
ਓਰੀਜਨਲ ਟਰੈਕਟਰ ਧਰਮ, ਇੱਥੇ ਮਾਰ ਦੇ।
ਬਾਕੀ ਗਲੋਬਲ ਹਿੱਸੇ ਚ ਇਹ।
ਹਾਂਜੀ ਹਾਂ।
54 10 ਟਰੈਕਟਰ ਦੇ ਹਿੱਸਾ ਆਉਂਦਾ ਜਿਹੜਾ ਇਹਦੇ ਚ ਲੱਗਿਆ ਹੋਇਆ, ਦੇਖ।
3 ਸਪੀਡ ਹੈ।
3 ਸਪੀਡ ਵਾਲਾ ਮਾਡਲ।
ਅੱਡ ਕਲੱਚ ਵਾਲਾ।
ਇਹ ਫੀਚਰ ਹੀ ਬਾਹਲੇ ਆ ਗਏ ਹਨਾ।
ਡਬਲ ਡਿਸਟ੍ਰੀਬਿਊਟਰ ਹੈ।
ਧਰਮੇ ਦੇਖੋ, ਪਹਿਲਾਂ ਤਾਂ ਰਿਮ ਚੈੱਕ ਕਰਵਾ, ਮਗਰਾਡਾਂ ਦੀ ਅੰਦਰੋਂ ਕੰਡੀਸ਼ਨ ਚੈੱਕ ਕਰਵਾ।
ਸਾਰਾ ਓਰੀਜਨਲ ਟਰੈਕਟਰ ਜਿੰਨਾ ਹੈਗਾ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ।
ਚੱਲ ਚਲਾਵੇ ਦਾ ਕਿਵੇਂ ਹੋਊ?
ਜਮਾ ਨਵਾਂ।
Punjab number.
Punjab number.
Party first ਹੋਊ ਇਹ?
ਫਸਟ ਪਾਰਟੀ ਦਾ।
ਚੱਲਿਆ ਕਿੰਨਾ ਕੁ ਹੋਇਆ ਇਹ?
ਚੱਲਿਆ ਹੈਗਾ 17 1800 ਘੰਟਾ ਚੱਲਿਆ।
1800 ਘੰਟਾ। ਧਰਮੇ, ਰਿਮ ਰੁਮ ਸਮਾਰ ਕੇ ਚੈੱਕ ਕਰਵਾ ਦੇ। ਆ ਲਿੰਕਾਂ ਲੁੰਕਾਂ ਦਾ ਸਾਰਾ ਨਾ ਹਿੱਸੇ ਦਾ
ਸਾਰਾ ਓਰੀਜਨਲ ਟਰੈਕਟਰ ਸਾਰਾ। ਰਿਮ ਦੇਖ, ਰਿਮ ਚੈੱਕ ਕਰਾਈ ਧਰਮੇ।
ਸਾਰਾ ਓਰੀਜਨਲ ਹੈ।
ਚੇਪੀਆਂ ਚੂਪੀਆਂ ਨਾਲ ਦੀਆਂ ਪਈਆਂ ਨੇ।
ਮਗਰਾਡਾਂ ਦਾ ਅੰਦਰੋਂ ਦਿਖਾ, ਅੰਦਰੋਂ ਮਗਰਾੜ ਚੈੱਕ ਕਰਵਾ, ਸੋਹਣਾ ਹੈ ਨਾ?
ਪੂਰਾ ਚੰਗਾ ਟਰੈਕਟਰ ਹੈ।
ਤੇ ਇਹਦੇ ਉੱਪਰ ਜੇ ਗੱਲ ਕਰੀਏ, ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ ਜੂ 3.5 ਲੱਖ ਦਾ।
3.5 ਲੱਖ ਦਾ ਲੋਨ ਹੋ ਜੂ। Model 13, Punjab number, party first.
First party ਦਾ।
ਠੀਕ ਹੈ। ਤੇ ਜੇ ਗੱਲ ਕਰੀਏ, ਇਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ?
ਓਰੀਜਨਲ, ਓਰੀਜਨਲ ਜੀ। ਮਗਰੋਂ ਦਿਖਾ ਦੇ ਧਰਮੇ ਸਮਾਰ ਕੇ।
ਧਰਮੇ, ਇਧਰੋਂ ਕਰਵਾਈ ਚੈੱਕ। ਕਲੱਚ ਕਲੁੱਚ ਦਾ ਪਲੇਟ ਖੁੱਲੀ ਹੋਈ ਆ ਕਿ ਨਾ?
ਨਹੀਂ, ਕਲੱਚ ਖੁੱਲਿਆ ਪਿਆ।
ਕਲੱਚ ਖੁੱਲਿਆ ਹੋਇਆ।
ਇੰਜਨ ਉਂਜਨ ਸੀਲਡ ਆ ਸਾਰਾ।
ਠੀਕ ਹੈ। ਹੁੱਕ ਅੱਕ ਵੀ ਪੂਰੀ ਪਈ ਆ, ਲਿੰਕਾਂ ਦਾ ਵੀ ਸਾਫ ਪਿਆ ਨਾ।
ਹਾਂ।
ਟਿਊਬਾਂ ਦਾ ਟਰੈਕਟਰ ਸੋਹਣਾ ਪਿਆ। ਮਗਰਾਡਾਂ ਦੀ ਜੜ੍ਹਾਂ ਸਾਫ ਬਹੁਤ ਨੇ।
ਚੈੱਕ ਕਰਾ ਦੇ।
ਬੁਲੇਟ ਬੂਟ ਵੀ ਲੱਗੇ ਹੋਏ ਆ ਹੈ। ਤੇ ਜੇ ਇਹਦੀ ਗੱਲ ਕਰੀਏ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦੇਗਾ?
3,90,000 ਦਾ ਜਮਾ।
3,90,000 ਦਾ ਟਰੈਕਟਰ ਬਣੂ, 3.5 ਲੱਖ ਦਾ ਲੋਨ ਹੋ ਜੂ।
ਨਹੀਂ, ਇਹ ਤੇ ਲੋਨ ਘੱਟ ਹੋ, ਲੋਨ ਗਲਤ ਹੋ ਗਿਆ ਦੱਸਿਆ ਗਿਆ।
ਕਿੰਨੇ ਕੁ ਦਾ ਹੋ ਜੂ?
ਲੋਨ ਇਹ ਤੇ 270 75 ਦਾ ਹੋਊ।
ਅੱਜ ਮਿੱਤਰੋ ਗੁਰਲਾਲ ਨੇ ਨਾ ਸੋਨਾਲੀਕਾ ਟਰੈਕਟਰਾਂ ਦੀ ਏਜੰਸੀ ਖੋਲ੍ਹ ਲਈ ਘਰੇ। ਏਜੰਸੀ, ਏਜੰਸੀ ਮੈਂ ਤਾਂ ਕਹਿ ਰਿਹਾ, ਇਧਰਲੇ ਪਾਸੇ ਕੱਲਾ ਡਿਜੀ ਟਰੈਕ ਨੂੰ ਛੱਡ ਕੇ ਨਾ ਆ ਚਾਰ ਪੰਜ ਟਰੈਕਟਰ ਸੋਨਾਲੀਕੇ ਖੜੇ ਨੇ ਤੇ ਕੱਲੇ ਕੱਲੇ ਦੀ ਟਰੈਕਟਰ ਦੀ ਡਿਟੇਲ ਪਤਾ ਕਰਾਂਗੇ। ਕੱਲੇ ਅੱਜ ਸੋਨਾਲੀਕੇ ਵੀ ਨਹੀਂ ਕਹਿ ਸਕਦੇ, ਅੰਦਰ ਆਪਣੇ ਸਵਰਾਜ ਵੀ ਖੜੇ ਆ।
ਹੈਗੇ ਦੋ ਆ।
ਦੋ ਸਵਰਾਜ ਨੇ?
ਦੋ ਜੀ।
ਉਹ ਕਿੰਨਾ ਕਿੰਨਾ ਮਾਡਲ ਨੇ?
ਇੱਕ 21 ਹੈ, ਇੱਕ 963 20 ਮਾਡਲ।
ਇੱਕ 21 ਮਾਡਲ, ਇੱਕ 963 ਆ।
20 ਮਾਡਲ।
ਚਲ ਉਹਨਾਂ ਦੀ ਵੀਡੀਓ ਅਲੱਗ ਬਣਾਵਾਂਗੇ।
ਹਾਂ, ਚੱਲ ਇਹਨਾਂ ਦੀ ਬਣਾ।
ਉਹਨਾਂ ਦੀ ਰੀਲ ਬਣਾ ਦਾਂਗੇ। ਇਹਨਾਂ ਦੀ ਆਪਾਂ ਦੱਸਾਂਗੇ ਡਿਟੇਲ।
ਠੀਕ ਹੈ ਜੀ।
ਸ਼ੁਰੂਆਤ ਆਪਾਂ ਕਿਹੜੇ ਤੋਂ ਕਰ ਦਈਏ?
ਜਿਹੜੇ ਤੋਂ ਇਹ ਤੋਂ ਹੀ ਕਰ ਲਾ ਸੋਨਾ।
ਇਹੀ ਤੋਂ ਕਰ ਯਾਰ, ਇਹੀ ਤੋਂ ਇਹਦਾ ਕੰਮ ਪਹਿਲੇ ਕੰਮ ਨਿਬੇੜ ਦਈਏ, 1.25 ਲੱਖ ਹੀ ਆ ਇਹ। ਕੱਲੇ ਟਰੈਕਟਰ ਆਪਣੇ ਲਈ ਡਿਜੀ ਟਰੈਕ ਆ। ਇਹ ਤੋਂ ਬਾਅਦ ਫਿਰ ਸੋਨਾਲੀਕਿਆਂ ਦੀ ਦੱਸਾਂਗੇ ਡਿਟੇਲ, ਹਨਾ?
ਠੀਕ ਹੈ ਜੀ।
ਕਿੰਨਾ ਮਾਡਲ ਹੈ ਦੱਸਿਓ?
21 ਮਾਡਲ ਆ ਧਰਮੇ।
2021 ਮਾਡਲ।
21 ਮਾਡਲ ਹੈ, ਫਸਟ ਪਾਰਟੀ ਦਾ।
ਹਾਂ।
ਸੰਗਰੂਰ ਨੰਬਰ ਹੈ, ਟਾਇਰ ਚਾਰੇ ਨਾਲ ਦੇ।
ਚਾਰੇ ਟਾਇਰ ਨਾਲ ਦੇ, ਸੰਗਰੂਰ ਦਾ ਨੰਬਰ।
ਨਾ, ਓਰੀਜਨਲ ਟਰੈਕਟਰ ਸਾਰਾ ਭੱਟੀ।
ਚੱਲਿਆ ਕਿੰਨਾ ਹੋਇਆ ਇਹ?
ਚੱਲਿਆ ਹੈਗਾ 1600 ਕੁਛ ਘੰਟੇ।
ਧਰਮੇ, 1600 ਕੁਛ ਘੰਟੇ ਚੱਲਿਆ। PP 51, 60 horse power ਵਾਲਾ।
60 ਵਾਲਾ ਜੀ।
60 ਹਾਰਸ ਪਾਵਰ ਦਾ ਟਰੈਕਟਰ ਹੈ।
ਓਰੀਜਨਲ ਟਰੈਕਟਰ ਧਰਮ, ਇੱਥੇ ਮਾਰ ਦੇ ਕੈਮਰਾ ਸਮਾਰ।
ਅੱਛਾ, ਸਾਰਾ ਕੰਡੀਸ਼ਨ ਤਾਂ ਓਰੀਜਨਲ ਹੈ।
ਓਰੀਜਨਲ ਟਰੈਕਟਰ।
ਆ ਇਹ ਸਪੀਕਰ ਆ ਗਏ ਉਰੇ।
ਹਾਂ, ਸਪੀਕਰ ਆ, ਜਾਲੀਆਂ ਹੀ ਨੇ, ਸਪੀਕਰ ਤਾਂ ਤੁਹਾਨੂੰ ਬਸ ਲਾਈਆਂ।
ਸਪੀਕਰ ਤਾਂ ਬੰਦਾ ਲਵਾ ਸਕਦਾ।
ਹਾਂ, ਰਿਮ ਚੈੱਕ ਕਰਾ ਦੇ, ਹਿੱਸਾ ਚੈੱਕ ਕਰਾ ਦੇ।
ਧਰਮੇ ਦੇਖੋ, ਬਾਕੀ ਗਲੋਬਲ ਹਿੱਸੇ ਚ ਇਹ।
ਹਾਂਜੀ ਹਾਂ।
54 10 ਟਰੈਕਟਰ ਦੇ ਹਿੱਸਾ ਆਉਂਦਾ ਜਿਹੜਾ ਇਹਦੇ ਚ ਲੱਗਿਆ ਹੋਇਆ, ਦੇਖੋ।
3 ਸਪੀਡ ਹੈ।
3 ਸਪੀਡ ਵਾਲਾ ਮਾਡਲ।
ਅੱਡ ਕਲੱਚ ਵਾਲਾ।
ਅੱਛਾ।
ਸਾਈਡ ਤੇ।
ਇਹ ਫੀਚਰ ਹੀ ਬਾਹਲੇ ਆ ਗਏ ਹਨਾ।
ਡਬਲ ਡਿਸਟ੍ਰੀਬਿਊਟਰ ਹੈ।
ਧਰਮੇ ਦੇਖੋ, ਪਹਿਲਾਂ ਤਾਂ ਰਿਮ ਚੈੱਕ ਕਰਵਾ, ਮਗਰਾਡਾਂ ਦੀ ਅੰਦਰੋਂ ਕੰਡੀਸ਼ਨ ਚੈੱਕ ਕਰਵਾ।
ਸਾਰਾ ਓਰੀਜਨਲ ਟਰੈਕਟਰ ਜਿੰਨਾ ਹੈਗਾ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਆ ਲਿੰਕਾਂ ਲੁੰਕਾਂ ਦਾ ਚੈੱਕ ਕਰਾ ਦੇ।
ਜਾਣੀ ਕਿ ਟੌਪ ਮਾਡਲ ਵਾਲੇ ਫੀਚਰ ਫੁੱਲ ਨੇ ਇਹਦੇ ਹਨਾ?
ਫੁੱਲ ਟੌਪ ਹੈ। ਫੁੱਲ ਟੌਪ ਮਾਡਲ।
16 ਦੇ ਟਾਇਰਾਂ ਚ ਇਹ ਹਨਾ?
16 ਦੇ ਟਾਇਰਾਂ 'ਚ। ਉਹ ਚਲਾਈ 60 55 ਵਰਗੀ ਟਰੈਕਟਰ ਦੀ ਜਮਾਂ ਹੀ।
ਅੱਛਾ ਜੀ।
ਹਾਂ।
ਜਮਾਂ ਸਾਇਲੈਂਟ ਹੈ।
ਹੈਗਾ ਵੀ ਉਹਨਾਂ ਦੀ ਹੈ।
ਹਾਂ, ਇਧਰਲੇ ਪਾਸੇ ਦਿਖਾਈ।
ਉਹਨਾਂ ਦੇ ਉਹ ਚ ਵੀ ਹੈ, ਲਾਣੇ ਚੋਂ, ਉਹਨਾਂ ਦੇ ਲਾਣੇ ਚੋਂ, ਫਾਰਮ ਟਰੈਕ ਵਾਲਿਆਂ ਦੇ।
ਚੰਗਾ ਟਰੈਕਟਰ ਪੂਰਾ।
ਤੇ ਮੈਨੂੰ ਐਂ ਦੱਸ, ਨੰਬਰ ਵੀ ਸੰਗਰੂਰ ਦਾ ਹੀ ਆ?
ਹਾਂਜੀ ਹਾਂ।
ਘੰਟੇ ਵੀ ਦੱਸਤਾ ਚੱਲਿਆ ਹੈ 1600।
1600 ਕੁਛ ਆ, ਹਾਂ।
ਨੰਬਰ ਮਾਡਲ ਵੀ ਆਪਣਾ 21 ਹੈ?
21, ਫਸਟ ਪਾਰਟੀ ਦਾ।
ਫਸਟ ਪਾਰਟੀ ਹੈ।
ਹੂੰ, 3 ਸਪੀਡ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਸਾਰਾ ਓਰੀਜਨਲ ਆ।
ਇਹਦੀ ਸੈਲਫ ਕਰ ਮਾਰ, ਇਹਨੂੰ ਸਟਾਰਟ ਕਰ ਪਹਿਲਾਂ। ਆਪਾਂ ਇਹਦੀ ਵੜਕ ਵੀ ਦੇਖ ਲਈਏ ਵੀ ਜਿੰਨੀਆਂ ਸਿਫਤਾਂ ਕਰੀ ਜਾਂਦੇ ਨੇ, ਇੰਨਾ ਇਹ ਪੂਰ ਵੀ ਉਤਰੂ।
ਨਾ ਨਾ, ਚਾਹੇ ਬਾਹਲੇ ਬੰਦਾ।
ਅੱਛਾ ਜੀ।
ਹਾਂ।
ਗਾਰੰਟੀ ਆ?
ਹਾਂ ਹਾਂ।
ਹਾਂ।
ਲੈ, ਜਮਾ ਸਾਇਲੈਂਟ ਹੈ।
ਇਹਨਾਂ ਕਬੋਟਾ ਵਰਗਾ ਹੀ ਆ ਓਏ।
ਤੂੰ ਆਦਾ ਭਾ ਮੈਨੂੰ
ਜਮੀ ਨਹੀਂ ਧੂੰਆਂ ਹੈਗਾ। ਕਰ ਦੇ, ਬੰਦ ਕਰ ਦੇ। ਛਤਰੀ ਵੀ ਜਮਾ ਨਵੀਂ ਲੱਗੀ ਹੋਈ ਐ। ਰੁਪਈਏ ਦਾ ਖਰਚਾ ਨਹੀਂ, ਕੱਲਾ ਨਾਂ ਕਰਵਾਉਣਾ ਬਈ, ਹਨਾ?
ਬਸ ਨੌ ਕਰਾਉਣ ਤੇ ਆ ਜਿਹੜਾ ਹੈਗਾ।
ਐਂ ਦੱਸ, ਰੇਟ ਦੱਸੀ ਤਾਂ ਜਾਇਜ਼ ਜਾਇਜ਼।
ਰੇਟ ਤਾਂ ਮੰਗਦਾ ਭੱਟੀ ਇਹਦਾ 5 ਲੱਖ।
21 ਮਾਡਲ ਦਾ 5 ਲੱਖ ਮੰਗਦੇ ਹੋ?
5 ਲੱਖ 3 ਸਪੀਡ ਦਾ।
ਅੱਛਾ।
ਹਾਂ।
ਹੁਣ ਛੱਡੇਗਾ ਕਿੰਨੇ ਕੁ ਚ? ਨਵੇਂ ਸਾਲ ਦੀ ਆਫਰ ਲਾ ਦੇ।
ਦੇ ਦਾਂਗੇ 4,90,000 ਦਾ।
4,90,000।
ਹੂੰ।
10 ਹੋਰ ਚੱਕ ਦੇ।
ਮੈਂ ਤਾਂ ਰੇਟ ਪਹਿਲੇ ਖਿੱਚ ਕੇ ਪਾਇਆ ਜਮਾ।
ਨਹੀਂ, 4,80,000 ਦਾ।
ਹੂੰ। ਚਲੋ ਬਸ ਇਹ ਚੋਂ ਘੱਟ ਨਹੀਂ ਹੋਣਾ ਵੀਰੇ, ਆ ਕੇ ਫਿਰ ਅਗਲਾ ਬੰਦਾ ਉਹ ਕਰੇ ਕਿ ਨਹੀਂ।
ਹੈ ਠੀਕ ਆ, ਚਲ ਇਹ ਚੋਂ ਘੱਟ ਨਾ ਕਰਿਓ।
ਆ ਖਿੱਚ ਕੇ ਰੇਟ ਹੀ ਆਉਣਗਾ।
21 ਮਾਡਲ ਹੈ, 4,80,000 ਦਾ ਟਰੈਕਟਰ ਮੇਰੇ ਹਿਸਾਬ ਨਾਲ ਕਿਤੋਂ ਮਿਲਣਾ ਵੀ ਨਹੀਂ।
ਹਾਂ, ਨਹੀਂ ਮਿਲਦਾ 3 ਸਪੀਡ ਟਰੈਕਟਰ ਕਿਤੋਂ ਕੋਈ ਵੀ ਨਹੀਂ ਮਿਲਦਾ।
ਫੁੱਲ ਟੌਪ ਵਾਲਾ, ਇੰਨੇ ਇੰਨੇ ਜੇ ਫੀਚਰ ਹੋਣ ਨਾ, ਘੱਟ ਤੋਂ ਘੱਟ 6.5 ਲੱਖ ਦੇ ਵਿੱਚ ਟਰੈਕਟਰ ਮਿਲੂ।
ਹਾਂ, 3 ਸਪੀਡ ਕੋਈ ਵੀ ਨਹੀਂ ਮਿਲਦਾ, ਜਿਹੜਾ ਵੀ ਮਰਜ਼ੀ ਕੋਈ ਵੀ ਨਹੀਂ ਮਿਲਦਾ।
ਹਾਂ, ਕੋਈ ਵੀ ਨਹੀਂ ਮਿਲਦਾ, ਅੱਵਲ ਤਾਂ ਮਿਲਦਾ ਹੀ ਨਹੀਂ, ਹਨਾ? ਤੇ ਆਜੋ, ਜੇ ਕਿਸੇ ਸੱਜਣ ਨੇ ਆਹ ਟਰੈਕਟਰ ਦੇ ਮਾਲਕ ਬਣਨਾ, ਫੁੱਲ ਗਾਰੰਟੀ ਹੈ ਟਰੈਕਟਰ ਦੀ।
ਫੁੱਲ ਜੀ ਫੁੱਲ।
ਤੇ ਜਿਹੜਾ ਆਹ ਖੜਾ ਹੁਣ ਮੈਨੂੰ ਆ ਵੀ ਦੱਸ ਦੇ।
ਇਹ 13 ਮਾਡਲ ਸਿੰਪਲ ਸਟੀਅਰਿੰਗ ਆ।
ਅੱਛਾ, ਸਿੰਪਲ ਸਟੀਅਰਿੰਗ ਦੇ ਵਿੱਚ 13 ਮਾਡਲ ਸੋਨਾਲੀਕਾ, ਨੰਬਰ ਪੰਜਾਬ, ਚਾਰੇ ਟਾਇਰ ਨਵਿਆਂ ਵਰਗੇ ਹੈ।
13 ਮਾਡਲ ਪੰਜਾਬ ਪੰਜਾਬ। ਹਾਂ, ਟਾਇਰ ਚਾਰੇ ਨਵੇਂ ਨੇ।
ਠੀਕ ਹੈ। ਤੇ ਜੇ ਗੱਲ ਕਰੀਏ ਇਹਦੀ,
ਇਹ ਮਾੜਾ ਮੋਟਾ ਜਿਹਾ ਹੋਇਆ ਵਾ ਹਿੱਸੇ ਉਸੇ ਜਿਹਦਾ, ਮਾੜੀ ਮੋਟੀ ਟੱਚਿੰਗ ਜੀ ਹੈਗੀ ਆ ਇਹਦੀ।
ਹਾਂ, ਅੱਛਾ, ਮਾੜੀ ਮੋਟੀ ਹੈਗੀ ਆ।
ਹਾਂ ਹਾਂ, ਚਲਾਈ ਦਾ ਵਧੀਆ।
ਚੱਲ ਚਲਾ ਵੀ ਤਾਂ ਘੈਂਟ ਆਊ। ਤੇ ਫਿਰ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ 340।
3,40,000।
ਹਾਂ,
ਸਾਡੇ ਦੇ ਖੁੱਲੇ ਦਿਲ ਨਾਲ ਨਵੇਂ ਸਾਲ ਤੇ
13 ਮਾਡਲ ਦੇ ਦਾਂਗੇ, ਬਸ 30 ਦਾ ਦੇ ਦਾਂਗੇ।
30 ਦੇ ਵਿੱਚੋਂ ਵੀ ਚੱਕ ਦੇ ਹੋਰ ਹੋਰ ਹੋਰ।
ਰੇਟ ਤਾਂ ਪੂਰਾ ਜਾਇਜ਼ ਹੀ ਆ 13 ਮਾਡਲ ਦਾ।
ਨਹੀਂ, ਅੱਜ 5-4 ਹਜ਼ਾਰ ਦੇ ਮੂੰਹ ਮੱਥੇ ਨਹੀਂ ਲੱਗਣਾ।
ਹੋਰ ਕਰ ਦਾਂਗੇ,
ਡਿਸਕਾਊਂਟ ਵੱਡੇ ਨਵੇਂ ਸਾਲ ਤੇ, ਨਵੇਂ ਸਾਲ 'ਚ ਪਹਿਲੀ ਵੀਡੀਓ ਹੈ ਹੁਣ ਤੇਰੀ।
ਕਰ ਦਾਂਗੇ, ਕਰ ਦਾਂਗੇ, ਮਾਨਤਾਨ ਕਰ ਦਿਆਂਗੇ।
ਕਿੰਨਾ ਕਰੇਗਾ ਦੱਸ, ਲੈ ਵਿੱਚ ਹੀ ਦੱਸ।
ਬਸ ਸਵਾ ਦੇ ਦਾਂਗੇ ਲਾਸਟ, 3.25 ਦਾ।
ਹੈਂ, 3,25,000 ਦਾ, 3,20,000 ਦਾ ਹੀ ਹੋ ਗਿਆ।
ਹਾਂ,
ਆ ਜਾਓ ਕਰਾਂ, ਮੋੜ ਨਾ ਦੀ ਕਿਤੇ ਕਿਤੇ ਕਦੇ ਵੀ ਉਹਨੇ ਕਿਹਾ ਮੈਂ ਤਾਂ ਨਹੀਂ ਕਿਹਾ।
ਨਹੀਂ ਨਹੀਂ, ਮੋੜਦੇ ਨਹੀਂ, ਰੇਟ ਤਾਂ ਜਮਾਂ ਹੀ ਖਿੱਚਵੇਂ ਨੇ ਭੱਟੀ ਅੱਜ।
ਇੱਕ ਸੱਜਣ ਨੇ ਐ ਵੀ ਕਹਿਤਾ ਸੀ ਧਰਮੇ ਮੈਂ ਰੇਟ ਘਟਾਤਾ, ਉਹਦੇ ਕੋਲੇ ਬੰਦੇ ਆਏ, ਕਹਿੰਦੇ ਯਾਰ ਇੰਨੇ ਦਾ ਭੱਟੀ ਨੇ ਕਹਤਾ, ਕਹਿੰਦਾ ਉਹਨੇ ਕਿਹਾ ਸੀ ਮੈਂ ਤਾਂ ਨਹੀਂ ਕਿਹਾ।
ਹਾਂ। ਹੂੰ। ਮੈਂ ਤਾਂ ਨਹੀਂ, ਨਹੀਂ ਨਹੀਂ, ਇਹ ਗੱਲ ਨਹੀਂ ਜਦੋਂ ਆਏ।
ਉਹ ਕੰਮ ਨਾ ਹੋਵੇ, ਠੀਕ ਆ।
ਨਹੀਂ ਨਹੀਂ, ਇਹ 17 ਮਾਡਲ ਹੈ।
ਤੇ ਆ ਹੁਣ ਇਹਦੀ ਡਿਟੇਲ ਦੱਸ। 17 ਮਾਡਲ,
ਹਾਂ, ਟਰੈਕਟਰ ਸਾਰਾ ਰਹਿੰਦਾ, ਮੂਹਰਲੇ ਟਾਇਰ ਨਾਲ ਦੇ ਨੇ, ਹੈਗੇ 60 ਪੈਸੇ, ਪਿਛਲੇ ਇਹਦੇ ਵਾਲੇ 15 ਵਾਲੇ ਪਏ ਵੇ ਨੇ।
ਹਾਂ ਠੀਕ ਹੈ। ਅੱਛਾ, ਕਿਸੇ 15 ਦੇ ਪਈ ਵੀ ਮੈਂ ਰੇਡੀਅਲ ਨੇ ਕੋਈ ਲੱਗਦਾ, ਰੇਡੀਅਲ ਨੇ।
ਹਾਂ ਹਾਂ ਹਾਂ, ਰੇਡੀਅਲ, ਰੇਡੀਅਲ ਨੇ, ਸਾਰਾ ਰੀਜਨਲ ਹੈ,
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ। ਓਕੇ, ਚੱਲ ਚਲਾਵੇ ਦਾ ਕਿਵੇਂ ਹੋਊ?
ਜਮਾ ਨਵਾਂ Punjab number, ਫਸਟ ਪਾਰਟੀ ਦਾ।
Punjab number, party first ਹੋਊ ਇਹ। ਚੱਲਿਆ ਕਿੰਨਾ ਕੁ ਹੋਇਆ ਇਹ?
ਚੱਲਿਆ ਹੈਗਾ 17 1800 ਘੰਟਾ ਚੱਲਿਆ।
1800 ਘੰਟਾ। ਤਾਂ ਮੈਂ ਰਿਮ ਰੁਮ ਸਮਾਰ ਕੇ ਚੈੱਕ ਕਰਵਾ ਦੇ। ਆ ਲਿੰਕਾਂ ਲੁੰਕਾਂ ਦਾ ਸਾਰਾ ਨਾ ਹਿੱਸੇ ਦਾ, ਟਿਊਬਾਂ ਦਾ
ਸਾਰਾ ਰੀਜਨਲ ਟਰੈਕਟਰ ਸਾਰਾ, ਰਿੰਬ ਦੇਖ, ਰਿੰਬ ਚੈੱਕ ਕਰਾਈ ਧਰਮੇ, ਚੇਪੀਆਂ ਚੂਪੀਆਂ ਨਾਲ ਦੀਆਂ ਪਈਆਂ ਨੇ।
ਸਾਰਾ ਓਰੀਜਨਲ ਹੈ। ਮਗਰਾਡਾ ਦਾ ਅੰਦਰੋਂ ਦਿਖਾ, ਅੰਦਰੋਂ ਮਗਰਾੜ ਚੈੱਕ ਕਰਵਾ, ਸੋਹਣਾ ਹੈ ਨਾ?
ਪੂਰਾ ਚੰਗਾ ਰੇਟ ਹੈ।
ਤੇ ਇਹਦੇ ਉੱਪਰ ਜੇ ਗੱਲ ਕਰੀਏ, ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ 3.5 ਲੱਖ ਦਾ।
3.5 ਲੱਖ ਦਾ ਲੋਨ ਹੋ ਜੂ। ਮਾਡਲ ਹੈਗਾ?
17।
17।
ਹਾਂ।
ਇਹਦਾ ਮੰਗਦੇ ਕੀ ਆਪਾਂ?
ਮੰਗਦੇ 4.5 ਲੱਖ।
4.5 ਲੱਖ। ਕਿੰਨੇ ਦਾ ਛੱਡੇਗਾ?
ਇਹਦੇ 4.40 ਦਾ।
40 ਚੂਲੀ ਦਾ ਨਹੀਂ, ਹੋਰ ਨਵੇੜ ਸਮਾਰ ਕੇ।
ਰੇਟ ਜਮੀ ਖਿੱਚਵੇਂ ਨੇ ਪੱਟੀ, ਜਮਾ ਖਿੱਚਵੇਂ ਪਏ।
ਹੈਂ, ਜਮੀ ਨਹੀਂ, ਹੋਰ ਕਰਦੇ ਰਹੇ ਤਾਂ ਕੁਝ ਨਹੀਂ ਹੁੰਦਾ।
ਕਰ ਦਾਂਗੇ ਮਾਨਦਾਨ।
ਇਸ ਵਾਰ ਐ ਸਮਝ ਲੈ ਨਵੇਂ ਸਾਲ ਤੇ ਲੋਹੜੀ ਦਾ ਸੰਧਾਰਾ ਆਪਣੇ ਰਿਸ਼ਤੇਦਾਰੀਆਂ ਦੇ ਵਿੱਚੋਂ ਹੀ ਕਢਵਾ ਦੇਣਾ।
ਹਾਂ, ਮਾਨਦਾਨ ਕਰ ਦਾਂਗੇ, ਕੋਈ ਗੱਲ ਨਹੀਂ।
ਕਿੰਨਾ ਕੁ ਕਰੇਗਾ?
ਬਸ 30 ਦਾ ਦੇ ਦਾਂਗੇ ਲਾਸਟ। ਹਾਂ ਨਾ ਅੱਜ ਸਾਨੂੰ ਬਾਹਲਾ ਨਾ ਦੱਬ ਅੱਜ।
25 ਦਾ ਹੀ ਹੋਊਗਾ, ਪੰਜ ਹੋਰ ਚੱਕਾਂਗੇ। ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾਏਗਾ?
ਲੋਨ ਇਹ ਤੇ ਕਰਾ ਦਾਂਗੇ 3.5 ਲੱਖ ਦਾ।
3.5 ਲੱਖ ਦਾ ਲੋਨ ਹੋ ਜੂ ਤੇ ਦਵਾਂਗੇ ਆਪਾਂ 4 ਲੱਖ ਤੇ 80,000 ਦਾ।
ਹੂੰ। 80,000 ਦਾ।
ਠੀਕ ਹੈ, ਆਜੋ ਕਰਾ। ਤੇ ਜਿਹੜਾ ਆਹ ਖੜਾ ਹੁਣ ਇੱਧਰ RX 100?
ਇਹ 13 ਮਾਡਲ ਹੈ।
13 ਮਾਡਲ।
ਹੂੰ।
ਠੀਕ ਹੈ। ਇਹਦਾ ਵੀ ਪੰਜਾਬ ਨੰਬਰ ਸਾਰਾ?
ਚੱਲਿਆ ਹੈਗਾ 2200 ਘੰਟਾ, ਓਰੀਜਨਲ ਟਰੈਕਟਰ ਹੈ। ਸਾਰਾ।
ਅੱਛਾ,
2200 ਘੰਟਾ ਚੱਲਿਆ ਵਾ।
ਹੁਣ ਤਾਂ ਉਰੇ ਪਤਾ ਲੱਗਦਾ ਧਰਮੇ, ਦੇਖੀ ਲੈ ਆਹ ਸੱਜਣ ਦੇਖ ਲੈ, ਮੈਟਿੰਗ ਮੂਟਿੰਗ ਕਿਵੇਂ ਰੱਖੀ ਹੈ ਯਾਰ।
ਨਾ, ਓਰੀਜਨਲ ਟਰੈਕਟਰ ਸਾਰਾ ਪੱਟੀ।
ਅਗਲਾ ਕਹਿੰਦਾ ਯਾਰ ਪੈਰਦਾਨਾਂ ਤੋਂ ਰੰਗ ਨਹੀਂ ਉੱਡਿਆ, ਰੰਗ ਕਿੱਥੋਂ ਉੱਡ ਜੂ, ਮੈਟ ਤਾਂ ਪਹਿਲੇ ਹੀ ਲਾਏ ਪਏ ਆ।
ਹਾਂ, ਵੇਟ ਬੂਟ ਲੱਗੇ ਹੋਏ ਨੇ।
ਤੇ ਟਾਇਰ ਵੀ ਨਵੇਂ ਪਏ ਨੇ ਨਾ, ਇਹ ਨਾਲ ਦੇ ਹੋਣਗੇ?
ਹਾਂ, ਟਾਇਰ ਹੈਗੇ 85 90 ਪੈਸੇ। ਨਹੀਂ ਨਹੀਂ, ਦੁਬਾਰ ਦੇ।
ਦਵਾਰ ਦੇ ਟਾਇਰ ਨੇ।
ਹਾਂ, MRF ਦੇ ਟਾਇਰ ਨੇ, ਚੌਕੜੇ MRF ਦਾ।
ਧਰਮੇ ਰਿਮਾਂ ਦਾ ਚੈੱਕ ਕਰਵਾ ਦੇਖ। ਪੇਂਟਰ ਦੇ ਖੜਾਇਆ ਹੋਇਆ ਸੱਜਣ ਦਾ, ਕਿਸੇ ਦੇ ਪੇਂਟਰ ਦੇ ਵੇਟ ਬੂਟ ਲੱਗੇ ਉਹਨਾਂ, ਅਗਲਾ ਰਿਮ ਦਿਖਾ ਲੈ।
ਹਾਂ,
ਤੇ ਬਲਾਕ ਦਾ ਸਾਰਾ ਹੋ ਗਿਆ ਚੈੱਕ। ਲਾਈਟਾਂ ਵੀ ਵੱਡੀਆਂ ਲਾ ਰੱਖੀਆਂ ਨੇ। ਹੈ ਇਹ RX 60 ਹੈ ਨਾ, Model 13, Punjab number, party first.
ਹਾਂਜੀ ਹਾਂ, Punjab First party ਦਾ,
ਠੀਕ ਹੈ। ਤੇ ਜੇ ਗੱਲ ਕਰੀਏ ਇਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਓਰੀਜਨਲ ਜੀ। ਮਗਰੋਂ ਦਿਖਾ ਦੇ ਧਰਮੇ ਸਮਾਰ ਕੇ ਲਾਈਕਾ ਲੂੰਕਾ ਦਾ।
ਧਰਮੇ ਇਧਰੋਂ ਕਰਵਾਈ ਚੈੱਕ। ਕਲੱਚ ਕਲੁੱਚ ਦਾ ਪਲੇਟ ਖੁੱਲੀ ਹੋਈ ਆ ਕਿ ਨਾ?
ਨਹੀਂ, ਕਲੱਚ ਖੁੱਲਿਆ ਪਿਆ।
ਕਲੱਚ ਖੁੱਲਿਆ ਹੋਇਆ।
ਹੂੰ, ਇੰਜਨ ਉਂਜਨ ਸੀਲਡ ਆ ਸਾਰਾ।
ਠੀਕ ਹੈ। ਹੁੱਕ ਅੱਕ ਵੀ ਪੂਰੀ ਪਈ ਆ, ਲਿੰਕਾਂ ਦਾ ਵੀ ਸਾਫ ਪਿਆ ਨਾ, ਟਿਊਬਾਂ ਦਾ ਟਰੈਕਟਰ ਸੋਹਣਾ ਪਿਆ, ਮਗਰਾਡਾਂ ਦੀ ਜੜ੍ਹਾਂ ਸਾਫ ਬਹੁਤ ਨੇ,
ਹਾਂ, ਰੈਂਬਰ ਰੂਮ ਚੈੱਕ ਕਰਾ ਦੇ।
ਬਲੇਟ ਬੂਟ ਵੀ ਲੱਗੇ ਹੋਇਆ ਹੈ।
ਹੂੰ।
ਤੇ ਜੇ ਇਹਦੀ ਗੱਲ ਕਰੀਏ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦੇਗਾ?
ਇਹ ਤੇ ਲੋਨ ਕਰਾ 3.5 ਲੱਖ ਦਾ।
3 ਲੱਖ ਤੇ 50,000 ਦਾ ਤਾਂ ਲੋਨ ਹੋ ਜੂ।
ਹਾਂ,
ਓਕੇ। ਤੇ ਜੇ ਊਂ ਗੱਲ ਕਰੀਏ ਬਣੂ ਕਿੰਨੇ ਦਾ ਇਹ?
ਇਹਦੇ 4.10 ਦਾ।
4 ਲੱਖ 10,000 ਦਾ। 10 ਤੋਂ ਉੱਪਰਲਾ ਚੱਕੀ ਦੇ, ਉਹਦਾ ਗਿਣਤੀ ਚ ਨਹੀਂ।
ਆ 4 ਦਾ ਦੇ ਦਾਂਗੇ ਪੂਰੇ,
4 ਦੇ ਵਿੱਚੋਂ ਕਿੰਨਾ ਮਾਨਤਾਨ ਕਰੇਗਾ?
4 ਚੋਂ ਕਰ ਦਾਂਗੇ ਮਾਨਤਾਨ।
ਕਿੰਨਾ ਕੁ
4 ਚੋਂ ਤਾਂ ਖਿੱਚ ਗਈ ਆ ਪੂਰਾ।
ਹੈ?
4 ਚੋਂ ਕਰਦਾ 5000 ਹੋਰ ਘੱਟ ਦੇ ਦਾਂਗੇ।
5 ਹੋਰ ਘੱਟ ਹੋ ਜੂ, 10 ਹੋ ਜੂ, ਯਾਨੀ ਕਿ ਇਹ ਟਰੈਕਟਰ ਬਣੂਗਾ 3 ਲੱਖ ਤੇ 90,000 ਦਾ ਟਰੈਕਟਰ ਬਣੂ, 3.5 ਲੱਖ ਦਾ ਲੋਨ ਹੋ ਜੂ।
3,90,000 ਦਾ ਜਮਾ। ਹਾਂ ਨਾ ਅੱਜ ਨਹੀਂ, ਇਹ ਤੇ ਲੋਨ ਘੱਟ ਹੋ, ਲੋਨ ਗਲਤ ਹੋ ਗਿਆ ਦੱਸਿਆ ਗਿਆ। ਤੇ ਲੋਨ ਇਹ ਤੇ 270 75 ਦਾ ਹੋਊ।
ਕਿੰਨੇ ਕੁ ਦਾ ਹੋ ਜੂ? ਤਿੰਨ ਕੁ ਦਾ ਤਾਂ ਖਿੱਚ ਕੇ ਕਰਵਾ ਦੇਗਾ।
ਮੈਂ 3 ਦਾ ਕਰਾ ਦਾਂਗੇ।
ਚੱਲ ਜੇ 3 ਦਾ ਲੋਨ ਹੋ ਗਿਆ, ਕਿਸੇ ਰਹਿ ਗਿਆ?
ਹਾਂ, 90,000 ਰਹਿ ਗਿਆ।
90,000 ਰਹਿ ਗਿਆ। 3 ਲੱਖ 90 ਦਾ ਟਰੈਕਟਰ ਬਣੂ।
ਹਾਂ ਹਾਂ,
ਕੱਲਾ 90,000 ਚੱਕ ਲਿਓ, ਆਹ ਟਰੈਕਟਰ ਦੇ ਮਾਲਕ ਬਣ ਜਾਓਗੇ। ਤੇ ਧਰਮੇ ਸ਼ੀਟ ਦਿਖਾ ਪਹਿਲਾਂ ਟਰੈਕਟਰ ਦੀ, ਕੱਲਾ ਕੰਡੀਸ਼ਨ ਤਾਂ ਸੋਹਣਾ ਨਹੀਂ, ਸ਼ੀਟ ਕਵਰ ਦਿਖਾ ਹਨਾ, ਪੂਰਾ ਚੰਗਾ।
ਚਲਾਈ ਚਲੂਈ ਬਾਹਲੀ ਚੰਗੀ ਆ ਰੈਡ ਦੀ, ਪੂਰਾ ਚੰਗਾ।
ਇਹਨੂੰ ਕਰੀ ਸਟਾਰਟ, ਫਿਰ ਇਹਦੀ ਵੀ ਆਪਾਂ ਵੜਕ ਦੇਖ ਲਈਏ। ਜੇ ਸਾਰੇ ਟਰੈਕਟਰ ਕਰਨ ਲੱਗ ਜੀ ਫਿਰ ਤਾਂ ਟਾਈਮ ਬਾਹਲਾ ਲੱਗ ਜਾਂਦਾ। ਆਪਾਂ ਇੱਕ ਦੋ ਟਰੈਕਟਰ ਜੀ ਦਿਖਾ ਦਿਆ ਕਰੀਏ ਸਟਾਰਟ ਕਰਕੇ। ਹਾਂ,
ਇਹ ਝੂਟੇ ਮਾਰਦਾ।
ਲੈ ਲਲਕਾਰੇ ਮਾਰਦਾ, ਲਲਕਾਰੇ ਕਰ ਦੇ ਬੰਦ।
ਹਾਂ, ਦਾਣੇ ਗਿਣਦਾ ਪੂਰੇ ਟਰੈਕਟਰ। ਤੇ ਜਿਹੜਾ ਆ ਖੜਾ ਇਧਰਲੇ ਪਾਸੇ?
ਇਹ 18 ਮਾਡਲ ਹੈ।
ਅੱਛਾ, ਪੰਜਾਬ ਨੰਬਰ ਹੀ ਹੈ ਵੀ?
Punjab number.
Party?
First party ਦਾ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ ਪਰ ਮੈਂ ਦੇਖੋ ਸ਼ੀਲਾ ਸ਼ੂਲਾ ਕੱਲਾ ਪਾਣੀ ਮਾਰਨ ਵਾਲਾ।
ਓਰੀਜਨਲ ਸਾਰਾ। ਇਹ ਧੋਣ ਧੂਣ ਵਾਲਾ ਟਰੈਕਟਰ, ਧੋਤਾ ਨਹੀਂ ਗਿਆ ਇਹ। ਹਾਂ।
ਮਗਰਲੇ ਟਾਇਰ ਥੋੜੇ ਜਿਹੇ ਘੱਟ ਨੇ ਹਨਾ?
ਨਾਲ ਦੇ ਨੇ ਚਾਰੇ ਟਾਇਰ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਹਾਂ, ਬਰਨਾਲਾ ਨੰਬਰ ਹੈ।
ਓਕੇ, ਚੱਲਿਆ ਕਿੰਨਾ ਕੁ ਹੋਣਾ ਇਹ?
ਚੱਲਿਆ ਹੈਗਾ ਇਹ 2000 ਘੰਟਾ।
2000 ਘੰਟੇ ਚੱਲਿਆ, 55 ਕੈਟਾਗਰੀ ਵਾਲਾ ਟਰੈਕਟਰ ਹੈ, ਬਾਹਰ ਲਾਈਟਾਂ ਵਾਲਾ, ਇਹਨੂੰ ਲੋਕ ਪਸੰਦ ਬਹੁਤ ਕਰਦੇ ਆ।
ਹਾਂ। ਸਿਕੰਦਰ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ ਸਾਰਾ।
ਓਰੀਜਨਲ, ਓਰੀਜਨਲ। ਇੰਨਾ ਕੁ ਮੱਥਾ ਜਿਹਾ ਹੋਇਆ ਵਾ ਇਹਦਾ, ਇੰਨਾ ਕੁ
ਅੱਛਾ, ਇੰਨਾ ਕੁ ਹੋਇਆ ਹੋਇਆ, ਠੀਕ ਹੈ।
ਹੋਇਆ ਵਾ ਸਾਰਾ ਓਰੀਜਨਲ।
ਇਧਰੋਂ ਓਰੀਜਨਲ ਹੈ, ਆਹ ਸਾਰਾ ਓਰੀਜਨਲ ਹੈ।
ਇਧਰ ਓਰੀਜਨਲ, ਬਾਕੀ ਓਰੀਜਨਲ ਆ ਸਾਰਾ।
ਹਾਂ, ਆਹ ਓਰੀਜਨਲ ਹੈ, ਮਗਰਾੜ ਵੀ ਘੈਂਟ ਨੇ।
ਆ ਸਾਈਡਾਂ ਸੂਡਾਂ ਸਾਰੇ ਓਰੀਜਨਲ ਨੇ।
ਧਰਮੇ ਇਧਰੋਂ ਕਰਾ ਬਲਾਕ ਚੈੱਕ, ਰਿਮ ਚੈੱਕ ਕਰਵਾ ਮੂਹਰਲੇ ਲੈ। ਆਹ ਕੰਪਨੀ ਦਾ ਰੰਗ ਦੇਖ ਦੇਖ।
ਨਾ, ਓਰੀਜਨਲ ਟਰੈਕਟਰ ਬਾਕੀ ਦਾ ਸਾਰਾ।
ਹਾਂ, ਇੱਧਰ ਵੀ ਆਈ, ਆਹ ਰਿਮ ਚੈੱਕ ਕਰਵਾ, ਮਗਰਾੜ ਕਰਾ ਅੰਦਰੋਂ ਚੈੱਕ, ਧੋਣ ਵਾਲੀ ਹੈ ਚਾਹੇ, ਟਰੈਕਟਰ ਸੋਹਣਾ ਲੈ। ਹੁੱਕ ਹੱਕ ਵੀ ਪੂਰੀ ਪਈ ਆ ਟਰੈਕਟਰ ਦੀ ਬਈ ਹਨਾ। ਇਹਦੇ ਉੱਪਰ ਕਿੰਨੇ ਦਾ ਹੋ ਜੂ ਗੁਰਲਾਲ ਲੋਨ?
ਬਰਨਾਲਾ ਨੰਬਰ ਆ ਲੋਕ। ਲੋਨ ਇਹ ਤੇ ਹੋ ਜੂ 380 ਦਾ।
380 ਦਾ, 18 ਮਾਡਲ ਹੈ ਇਹ।
18, 4 ਲੱਖ ਦਾ ਹੀ ਹੋ ਜੂ ਲੋਨ ਤਾਂ ਇਹਦਾ।
ਤੇ 4 ਦੀ ਹੋ ਸਕਦਾ। ਉਹ ਆਪਾਂ ਇਹਦਾ ਕੀ ਮੰਗਦੇ ਆ ਫਿਰ?
4 ਦੇ ਕਰਾ ਦਾਂ। ਇਹਦਾ 4.5 ਲੱਖ।
4.5 ਲੱਖ ਰੁਪਈਆ ਰਹਿ ਗਿਆ ਪਿੱਛੇ 50,000।
ਹਾਂ,
50 ਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਹੋਊਗਾ?
ਕਰ ਦਾਂਗੇ 10, 40,000 ਲਿਆਉਣ ਬਸ, ਨੂੰ ਟਰੈਕਟਰ ਦੇ ਦਾਂਗੇ ਬੰਦੇ ਨੂੰ।
40 ਹੋਰ ਕਰ ਦੇ ਯਾਰ, ਹੈਂ ਹੋਊਗਾ 10 ਹੋਰ ਚੱਕ ਦੋ, ਹੈਂ ਕੁਛ ਨਹੀਂ ਹੁੰਦਾ, ਇੰਨੇ ਟਰੈਕਟਰ ਮਗਰ ਇੱਕ ਅੱਧੇ ਚ ਤਾਂ ਪੂਰੇ ਕਰ ਲੈ ਯਾਰ।
ਹਾਂ, ਨਹੀਂ, 40 ਚ ਨਹੀਂ ਹੋਣਾ, 40 ਚ ਨਹੀਂ ਹੋਣਾ। ਨਹੀਂ ਨਾ, ਧੱਕਾ ਇਹਨਾਂ ਦਾ।
ਹੈਂ, 4,30,000 ਦਾ ਟਰੈਕਟਰ ਬਣੂ, 30,000 ਚੱਕ ਲਿਓ, ਬਾਕੀ 4 ਲੱਖ ਦਾ ਲੋਨ ਹੋ ਜੂ।
ਲੋਨ ਕਰਾ ਦਾਂਗੇ।
ਫਟਾਫਟ ਆਜੋ, ਫਰਵਾਹੀ ਪਿੰਡ 'ਚ ਖੜੇ ਆ ਤੇ ਬਰਨਾਲਾ ਤੁਹਾਨੂੰ 3-4 ਕਿਲੋਮੀਟਰ ਹੀ ਆ।
ਹਾਂ, 4 ਕਿਲੋਮੀਟਰ
ਫਰਵਾਹੀ ਗੁਲਾਬ ਸਿੱਧੂ ਦਾ ਪਿੰਡ ਆ ਇਹ, ਗੁਲਾਬ ਸਿੱਧੂ ਦਾ ਬਾਈ ਗੁਆਂਢੀ ਆ।
ਆ ਜਾ।
ਤੇ ਨੰਬਰ ਕਿੰਨਾ ਆਪਣਾ ਗੁਰਲਾਲ?
99152 75331।
ਹਾਂ, 99152 75331 ਬਾਈ ਦਾ ਨੰਬਰ ਹੈ। ਤੇ ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਹੈ ਫਟਾਫਟ ਫੋਨ ਲਾ ਲਓ ਤੇ ਹੁਣੀ ਸੰਪਰਕ ਕਰ ਲਓ। ਟਰੈਕਟਰ ਵਾਜਬ ਰੇਟ ਨੇ, ਆਫਰ ਹੀ ਇਹ ਨਵੇਂ ਸਾਲ ਕਰਕੇ, ਨਹੀਂ ਰੇਟ ਤਾਂ ਵੱਧ ਵੀ ਨੇ ਟਰੈਕਟਰਾਂ ਦੇ। ਤੇ ਸਾਂਭ ਲਓ ਕਰਾ ਮੌਕਾ।